ਉੱਚੀ ਆ ਜਾਣ ਦੇ ਬਹੁਤ ਜ਼ਿਆਦਾ।
ਲਓ ਜੀ, ਇੰਡੀਆ, ਇਧਰ ਇੰਡੀਆ, ਇਹ ਪਾਕਿਸਤਾਨ। ਲੱਗੇ ਪਾਕਿਸਤਾਨ ਚ ਐਂਟਰ ਕਰਨ। ਇਹ ਲਾਈਨ, ਬਾਰਡਰ ਲਾਈਨ ਆ, ਇੰਡੀਆ ਪਾਕਿਸਤਾਨ। ਪਾਕਿਸਤਾਨ ਦੇ ਵਿੱਚ ਪਹੁੰਚ ਗਏ। Welcome to Pakistan. Pakistan ਦੀ ਬੱਸ। ਇਧਰ ਪਾਕਿਸਤਾਨ ਦੇ ਆਲੂ। ਹਾਂਜੀ, ਪਾਕਿਸਤਾਨ ਐਂਟਰੀ ਤੋਂ ਬਾਅਦ ਹੁਣ ਬੱਸ ਦੇ ਵਿੱਚ ਅ, ਪਾਕਿਸਤਾਨ ਦੀ ਇਮੀਗ੍ਰੇਸ਼ਨ ਜਾਂਦੇ ਹੋਏ, ਇੱਥੇ ਇਮੀਗ੍ਰੇਸ਼ਨ ਹੋਣੀ ਹੈ ਪਾਕਿਸਤਾਨ ਦੀ। ਪਹੁੰਚ ਚੱਲੇ ਆਪਾਂ ਉੱਥੇ ਹੁਣ। Immigration terminal. ਹਾਂਜੀ, ਹੁਣ ਅਸੀਂ ਪਾਕਿਸਤਾਨ ਦੇ ਵਿੱਚ ਐਂਟਰ ਕਰ ਗਏ ਹਾਂ। ਇਹ ਆ, ਸਾਨੂੰ ਆਈਡੀ ਕਾਰਡ ਦੇ ਦਿੰਦੇ ਪਾਉਣ ਨੂੰ। ਤੇ ਪਾਕਿਸਤਾਨ ਦੀ ਬੱਸ ਜਿੱਥੇ ਹੁਣ ਆਪਾਂ ਨੂੰ ਨਨਕਾਣਾ ਸਾਹਿਬ, ਸੌਰੀ, ਕਰਤਾਰਪੁਰ ਸਾਹਿਬ ਲਈ ਲੈ ਕੇ ਜਾਊਗੇ।
ਹੈ ਨਾ, ਮਤਲਬ ਉਹ ਸਮਝ ਨਹੀਂ ਆਉਂਦੀ। ਤੁਹਾਡੇ ਤੇ ਫਰੀ ਹੈ ਨਾ?
ਸਾਡੇ ਤੇ ਮੋਟਰਾਂ ਤੇ ਫਰੀ ਆ, ਘਰਾਂ ਦੇ ਵੀ ਫਰੀ।
ਤਾਂ ਤੁਹਾਡਾ ਸਰੀ ਜਾਂਦਾ, ਸਾਡਾ ਨਹੀਂ ਨਾ ਹਿਸਾਬ ਕਿਤਾਬ। एक काल आई इधर यू और एक पहले आई है बस, और तो कोई ना आई।
ਇਹ ਹੁਣ ਪਾਕਿਸਤਾਨ ਦੇ ਵਿੱਚ ਜਾ ਰਹੇ ਆ, ਇਮੀਗ੍ਰੇਸ਼ਨ ਤੋਂ ਹੋ ਕੇ ਅੱਗੇ ਗੁਰਦੁਆਰਾ ਸਾਹਿਬ ਲਈ ਜਾ ਰਹੇ ਆ।
रात वो कह रही आगो आगो।
ਇਹ ਸਾਰਾ ਆਲੇ ਦਾ ਵਿਊ।
समझ ना आई।
वो कहा मैं कह रही कि कह रहा हो?
ਪਾਕਿਸਤਾਨ ਦੀ ਇਮੀਗ੍ਰੇਸ਼ਨ ਤੋਂ ਅੱਗੇ ਕਰੀਬ ਚਾਰ ਕਿਲੋਮੀਟਰ ਦਾ ਰਸਤਾ ਆ।
अच्छा, कौन है कि यहीं लागे कोई है?
ਜਦੋਂ ਪਾਕਿਸਤਾਨ ਦੀ ਇਮੀਗ੍ਰੇਸ਼ਨ ਆਪਾਂ ਕਲੀਅਰ ਕਰਕੇ ਚੱਲਦੇ ਆ ਤੇ ਇੱਥੋਂ ਚਾਰ ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਆ।
क्या बात है।
ਉਹ ਦੂਰ ਤੁਹਾਨੂੰ ਦਿਖਦਾ ਹੋਣਾ ਗੁਰਦੁਆਰਾ ਸਾਹਿਬ।
चलो हाँ, मैं कह रही ही, मैं मतलब कह रहा हूँ, तू कह रही कह दी, मैं कह रहा कह रहा हूँ। मैंने कही मैं चलो जाऊंगा, मैं कि उधर है, तो मैं कि चल वेट करो, मैंने कि शायद दोबारा करा फिर तुमने करो ही ना।
ਹੈਂ? ਨਹੀਂ ਨਹੀਂ, ਬੰਦਾ ਕਿਉਂ ਜਾਣਾ ਨਾ।
लगा फिर कारोबार तुमने चंगो काम चुक रखो, यकीन करिए अखीर कर रखी तेने रजना हो रहा था
ਆਹ ਦਰਿਆ ਆ ਗਿਆ ਨਾ ਵਿਚਕਾਰ। ਮੈਂ ਸਮਝਣਾ ਦਰਿਆ ਤੱਕ ਨਹੀਂ ਦਸਤਾਨੇ,
को बंदे छुट्टी कर लिया करना।
ਪਰ ਇਹ ਦਰਿਆ ਤੋਂ ਪੂਰੇ ਹੀ ਬੈਠੇ।
सही।
ਇਹ ਫਿਰ ਅੱਗੇ ਪਾਕਿਸਤਾਨ ਦੀਆਂ ਬੱਸਾਂ ਜਿਨ੍ਹਾਂ ਦੇ ਵਿੱਚ ਲੈ ਕੇ ਜਾਂਦੇ ਆ।
काल जब आया शाम को सुनते तो ना रहो।
ਇਹ ਤੁਰੇ ਘੁੰਮਦਾ ਕਦੇ ਪੰਜਾਬ ਹੋ ਜਾਂਦਾ, ਕਦੇ ਪਾਕਿਸਤਾਨ, ਰਾਵੀ ਦਰਿਆ।
मैंने देख लिया, मैंने कि आई यार, मैंने कि बता जरा, मैं कि हो जा सीधा बदरा।
ਇਹ ਪਾਕਿਸਤਾਨ ਵਾਲਾ ਡਰਾਈਵਰ ਵੀ ਆਪਣੇ ਇੰਡੀਆ ਵਾਲੇ ਵਰਗੇ ਹੀ ਆ, ਨਾ ਸੀਟ ਬੈਲਟ ਲਾਉਂਦੇ ਆ ਤੇ ਫੋਨ ਵੀ ਚਲਾ ਰਹੇ ਨਾਲ ਨਾਲ।
फिर रात जब आया, जब फोन करते करते जब घर आ गया फिर मैंने देखो ना फोन
ਫੋਨ ਵੀ ਯੂਜ਼ ਹੋ ਰਿਹਾ, ਸੀਟ ਬੈਲਟ ਵੀ ਨਹੀਂ ਲਾ ਰਹੇ, ਐਨ ਸੇਮ ਇੰਡੀਆ ਵਾਲੇ ਵਾਂਗ।
है।
ਤੇ ਇਹ ਆ ਗਿਆ ਅੱਗੇ board, welcome to Gurdwara Shri Darbar Sahib ਕਰਤਾਰਪੁਰ ਸਾਹਿਬ।
सही है। वो कहा कह रही है?
ਸਾਢੇ ਬਾਰਾਂ, ਸਾਢੇ ਚਾਰ ਵਜੇ ਕਹਿੰਦੇ ਕਲਵਾਣਾ ਮੁੜ ਆਇਓ।
हाँ ਚੰਗਾ ਵੀਰ ਜੀ, thank you, thank you.
okay ਭਾਜੀ, thank you.
ਚੰਗਾ ਭਾਜੀ।
ਲਓ ਜੀ, ਇਸ ਬੱਸ ਦੇ ਵਿੱਚ ਅਸੀਂ ਆਏ ਤੇ ਹੁਣ ਅਸੀਂ ਪਹੁੰਚ ਗਏ ਧੁਰ। ਤੇ ਇਹ ਦਰਸ਼ਨ ਡਿਉਢੀ ਜਿੱਥੋਂ ਆਪਾਂ ਹੁਣ ਐਂਟਰ ਕਰਨਾ ਗੁਰੂ ਸਾਹਿਬ ਦੇ ਅੰਦਰਲੀ। ਸਾਰੀ ਸੰਗਤ ਉਤਰਦੀ ਹੈ ਬੱਸ ਦੇ ਵਿੱਚੋਂ। ਹਾਂਜੀ, ਹੁਣ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਵਾਹ, ਅੱਜ ਮੌਸਮ ਵੀ ਬਹੁਤ ਵਧੀਆ, ਪੂਰਾ ਸਕੂਨ ਮਿਲ ਰਿਹਾ।
ਮੈਂ ਆ ਜੀ ਮੈਂ ਬਿਆਨ ਨਾ ਟੇਕ।
ਨਿਸ਼ਾਨ ਸਾਹਿਬ ਬਾਬਾ ਜੀ ਦੇ ਬਾਗ, ਖੇਤੀ ਸਾਹਿਬ।
Attention please.
ਇੱਥੇ ਹੁਣ ਜਦੋਂ ਜਾਣਾ ਆਪਾਂ, ਇਹਨੇ ਸਾਨੂੰ ਪੂਰਾ ਗਾਈਡ ਕਰਨਾ ਕਿ ਕਿੱਦਾਂ ਕਿੱਦਾਂ ਕਿੱਧਰ ਸਰੋਵਰ ਆ, ਕਿੱਧਰ ਦਰਬਾਰ ਸਾਹਿਬ ਆ, ਕਿੱਧਰ ਲੰਗਰ ਹਾਲ ਆ, ਪੂਰਾ ਗਾਈਡ ਕਰੂਗਾ।
तमाम पाकिस्तानी विजिटर तवज्जो फरमाएं। गुरुद्वारा दरबार साहिब में दाखिल होने से पहले अपना सर अच्छी तरह ढांप लें।
ਅ, ਮੇਰਾ ਨਾਮ ਜੀ ਅਹਿਮਦ ਦਾਊਦ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਾਕਿਸਤਾਨ ਆਉਣ ਤੇ, ਦਰਬਾਰ ਸਾਹਿਬ ਕਰਤਾਰਪੁਰ ਆਉਣ ਤੇ welcome ਕਰਨੇ ਆ, ਜੀ ਆਇਆਂ ਨੂੰ ਕਹਿੰਦੇ ਹਾਂ ਤੁਹਾਨੂੰ। ਅ, ਪਹਿਲੀ ਗੱਲ ਹੈ, ਤੁਹਾਡੀ ਅੰਦਰ ਹੁਣ ਚੈਕਿੰਗ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ, ਪਾਸਪੋਰਟ ਜਿਹੜੇ ਨੇ ਆਪਣੇ ਕੋਲ ਸਾਂਭ ਕੇ ਰੱਖਣੇ ਨੇ, ਇਹਨਾਂ ਦੀ ਅੰਦਰ ਹੁਣ ਕੋਈ ਲੋੜ ਨਹੀਂ। ਤੇ ਆ ਜਿਹੜੇ ਤੁਹਾਨੂੰ ਕਾਰਡ ਦਿੱਤੇ ਨੇ, ਇਹ ਕਾਰਡ ਇਸੇ ਤਰ੍ਹਾਂ ਤੁਸੀਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਰੇ 'ਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ, ਗਾਈਡ ਕਰ ਦੇਣਾ, ਤਾਂ ਕਿ ਤੁਹਾਡੇ ਵਾਸਤੇ ਸਾਰੀ ਯਾਤਰਾ ਸੌਖੀ ਰਹੇ। ਜਿਸ ਤਰ੍ਹਾਂ ਹੀ ਸਾਹਮਣੇ ਵਾਲਾ ਮੇਨ ਦਰਵਾਜ਼ਾ ਤੁਸੀਂ ਕ੍ਰਾਸ ਕਰੋਗੇ, ਦਰਵਾਜ਼ੇ ਦੇ ਨਾਲ ਹੀ ਇਸ ਪਾਸੇ ਤੁਹਾਡੇ ਸੱਜੇ ਹੱਥ ਪਹਿਲਾ ਕਮਰਾ ਜੋੜੇ ਘਰ ਦਾ ਹੋਵੇਗਾ। ਉੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਉਣੇ ਨੇ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਹੱਥ ਧੋਣੇ ਨੇ ਤੁਸੀਂ, ਦਰਵਾਜ਼ੇ ਤੋਂ ਵਾਪਸ ਇੱਧਰ ਆ ਕੇ ਇਸ ਪਾਸੇ ਦੀਵਾਰ ਨਾਲ ਵਾਸ਼ ਬੇਸਿਨ ਲੱਗਿਆ ਹੋਇਆ, ਬਾਹਰ ਆ ਕੇ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਅਗਰ ਤੁਹਾਡੇ ਚੋਂ ਕੋਈ ਲੰਗਰ ਜਾਂ ਰਸਦ ਲੈ ਕੇ ਆਇਆ ਹੋਇਆ ਤੇ ਹਾਲ ਦੇ ਅੰਦਰ ਜਾ ਕੇ ਐਂਡ ਤੇ ਇਸ ਕਾਰਨਰ 'ਚ ਇੱਕ ਕਾਊਂਟਰ ਲੱਗਿਆ ਹੋਇਆ ਲੰਗਰ ਜਮ੍ਹਾਂ ਕਰਨ ਵਾਲਾ, ਉਹ ਤੁਸੀਂ ਉੱਥੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਦੇਣੀ ਹੈ। ਉਹ ਜਿਹੜਾ ਅੰਦਰ ਲੰਗਰ ਜਮ੍ਹਾਂ ਕਰਨ ਵਾਲਾ ਕਾਊਂਟਰ ਹੋਵੇਗਾ, ਉਸ ਕਾਊਂਟਰ ਦੇ ਬਿਲਕੁਲ ਕੋਲੋਂ ਹੀ ਇੱਧਰ ਨੂੰ ਖੱਬੇ ਹੱਥ ਨੂੰ ਇੱਕ ਬਰਾਂਡਾ ਬਣਿਆ ਹੋਇਆ। ਉਸੇ ਬਰਾਂਡੇ 'ਚੋਂ ਤੁਸੀਂ ਅੰਦਰ ਇਨ ਹੋਣਾ। ਬਰਾਂਡੇ 'ਚ ਥੋੜ੍ਹਾ ਜਿਹਾ ਅੱਗੇ ਜਾਓਗੇ ਐਸੇ ਪਾਸੇ ਨੂੰ ਤੇ ਸੈਂਟਰ ਵਿੱਚ ਜਾ ਕੇ ਬਰਾਂਡੇ ਦੇ ਅੰਦਰ ਹੀ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ। ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਮੇਨ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਨੇ, ਉਹ ਇਸ ਬਿਲਡਿੰਗ ਦੇ ਬਿਲਕੁਲ ਸੈਂਟਰ ਵਿੱਚ ਨੇ। ਚਾਰਾਂ ਪਾਸੇ ਬਰਾਂਡੇ ਬਣੇ ਹੋਏ ਨੇ, ਸੈਂਟਰ 'ਚ ਗੁਰਦੁਆਰਾ ਸਾਹਿਬ ਨੇ। ਗੁਰਦੁਆਰਾ ਸਾਹਿਬ ਦੇ ਥੋੜ੍ਹੀ ਕੋਲ ਬਾਬਾ ਜੀ ਦਾ ਖੂਹ ਸਾਹਿਬ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਅੰਮ੍ਰਿਤ ਜਲ ਖੂਹ ਸਾਹਿਬ ਤੋਂ ਵੀ ਛਕ ਸਕਦੇ ਹੋ। ਨਾਲ ਲੈ ਕੇ ਜਾਣ ਵਾਸਤੇ ਉੱਥੋਂ ਪੈਕ ਬੋਤਲਾਂ ਮਿਲਦੀਆਂ ਨੇ ਅੰਮ੍ਰਿਤ ਜਲ ਦੀਆਂ, ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਅਗਰ ਲੰਗਰ ਹਾਲ ਜਾਣਾ ਹੋਵੇ ਤੇ ਅੰਦਰ ਜਾ ਕੇ ਜਦੋਂ ਮੇਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਪਾਸੇ ਨੂੰ ਖੱਬੇ ਹੱਥ ਨੂੰ ਵੇਖੋਗੇ, ਉਧਰ ਐਸੇ ਤਰ੍ਹਾਂ ਦੀ ਤੁਹਾਨੂੰ ਇੱਕ ਡਿਉਢੀ ਨਜ਼ਰ ਆਏਗੀ। ਉਸ ਡਿਉਢੀ ਦੇ ਮੱਥੇ ਤੇ ਲਿਖਿਆ ਹੋਵੇਗਾ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਉਸ ਡਿਉਢੀ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਆ, ਉੱਥੇ ਤੁਸੀਂ ਅਹ, ਲੰਗਰ ਛਕਣਾ। ਲੰਗਰ ਛਕਣ ਤੋਂ ਬਾਅਦ ਅਗਰ ਮਾਰਕੀਟ ਜਾਣਾ ਹੋਵੇ ਤੇ ਵਾਪਸ ਇੱਥੇ ਆ ਕੇ ਜੋੜੇ ਪਾ ਕੇ ਤੇ ਆ ਬਾਹਰੋਂ ਦੀ ਸਿੱਧਾ ਰਸਤਾ ਜਿਹੜਾ ਮਾਰਕੀਟ ਨੂੰ ਜਾਂਦਾ ਪਿਆ, ਜ਼ਿਆਦਾ ਦੂਰ ਨਹੀਂ।
ਠੀਕ ਹੈ।
ਉਹ ਸਾਹਮਣੇ ਜਿਹੜੀ ਤੁਹਾਨੂੰ ਡਿਉਢੀ ਨਜ਼ਰ ਆ ਰਹੀ ਹੈ ਵਾਈਟ ਕਲਰ ਦੀ, ਇਹ ਕ੍ਰਾਸ ਕਰੋਗੇ ਤੇ ਨਾਲ ਥੋੜ੍ਹੀ ਅੱਗੇ ਮਾਰਕੀਟ ਹੈ। ਮਾਰਕੀਟ 'ਚ ਵਾਸ਼ਰੂਮ ਦੀ ਫੈਸਿਲਿਟੀ ਵੀ ਹੋਵੇਗੀ।
ਠੀਕ ਹੈ।
ਇਸ ਤੋਂ ਇਲਾਵਾ ਅਗਰ ਬਾਬਾ ਜੀ ਦੀ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਇਸ ਪਾਸੇ ਆ ਸਾਹਮਣੇ ਥੱਲੇ ਜਿਹੜੀ ਜ਼ਮੀਨ ਹੈ, ਬਾਬਾ ਜੀ ਦੀ ਖੇਤੀ ਸਾਹਿਬ ਹੈ।
ਠੀਕ ਹੈ।
ਤੁਸੀਂ ਜੋੜੇ ਪਾ ਕੇ ਇੱਧਰ ਜਾ ਸਕਦੇ ਹੋ।
ਠੀਕ ਹੈ।
ਬਾਕੀ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਵੀ ਲੱਗੇ ਹੋਏ ਨੇ ਇੰਗਲਿਸ਼ ਔਰ ਗੁਰਮੁਖੀ ਵਿੱਚ, ਉਹ ਦੱਸਦੇ ਪਏ ਨੇ ਕਿਹੜੀ ਚੀਜ਼ ਕਿਸ ਪਾਸੇ ਨੂੰ ਹੈ। ਫਿਰ ਵੀ ਕੋਈ ਗੱਲ ਪੁੱਛਣੀ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ। ਔਰ ਆਖਰੀ ਗੱਲ, ਤੁਹਾਡਾ ਜਿਹੜਾ ਇੱਥੇ ਸਟੇ ਦਾ ਟਾਈਮ ਹੈ ਉਹ ਚਾਰ ਵਜੇ ਤੱਕ ਦਾ ਹੈ।
ਠੀਕ ਹੈ।
ਆਖਰੀ ਬੱਸ ਚਾਰ ਵਜੇ ਜਾਏਗੀ ਜੀ। ਉਸ ਤੋਂ ਪਹਿਲਾਂ ਤੁਹਾਡੇ ਜੋ ਜਾਣਾ ਚਾਹੇ ਕੋਈ ਜਲਦੀ ਤੇ ਹਰ ਥੋੜ੍ਹੀ ਦੇਰ ਤੋਂ ਬਾਅਦ ਗੱਡੀ ਇੱਥੋਂ ਵਾਪਸ ਜਾਂਦੀ ਹੈ, ਤੁਸੀਂ ਕਿਸੇ ਵੀ ਟਾਈਮ ਵਾਪਸ ਜਾ ਸਕਦੇ ਹੋ।
ਠੀਕ ਹੈ।
ਅਸੀਂ ਆਸ ਕਰਾਂਗੇ ਤੁਹਾਡਾ ਅੱਜ ਦਾ ਦਿਨ ਬੜਾ ਯਾਦਗਾਰ ਔਰ ਅਨਮੋਲ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਅਸੀਂ ਇੱਥੋਂ ਵੀਡੀਓ ਕਾਲਿੰਗ ਕਰਨੀ ਹੈ, ਕਰ ਸਕਦੇ, ਨਹੀਂ ਕਰ ਸਕਦੇ?
ਜੇਕਰ ਲੰਗਰ ਲਈ ਲੰਗਰ ਲਈ ਕੋਈ ਰਸਦ ਲਿਆਂਦੀ ਹੋਵੇ, ਉੱਥੇ ਜਮ੍ਹਾਂ ਹੋ ਜਾਂਦੀ ਹੈ। ਇਹ ਸਾਰਾ ਰਸਦ ਕਾਊਂਟਰ ਹੈ। ਜੇ ਕੋਈ ਵਾਰ ਲੈ ਕੇ ਆਏ ਅਸੀਂ ਨਾ ਰਸਦ, ਇੱਧਰ ਲਿਆ ਸਕਦੇ ਹਾਂ।
ਪੁੱਤਰ ਦੀ ਦਸ ਵਾਸਤੇ ਕਾਲ ਕੇ ਸਭ ਸੇਖਨ ਕੋ ਹੁਕਮ ਹੈ। ਗੁਰ ਪ੍ਰਸਾਦ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੇ।
ਹੁਣ ਜੇ ਹੈ ਨਾ ਬੜਾ ਪਿਆਰੀ ਚੀਜ਼ ਬਣੀ ਦੀ ਹੈ।
ਇਹ ਹੁਣ ਅਸੀਂ ਲੱਗੇ ਸੀ ਸ਼ਾਪਿੰਗ ਕਰਨ ਤੇ ਇਹ ਭਾਜੀ ਦਿਖਾ ਲਿਆ ਤੇ ਇਹਦੀ ਬੋਲੀ ਬੜੀ ਪਿਆਰੀ ਲੱਗਦੀ ਹੈ।
ਇਹ ਭੈਣ ਜੀ, ਇਹ ਦੇਖ, ਇੱਕ ਇਹ ਵੀ ਦੁਪੱਟਾ ਬੜਾ ਪਿਆਰਾ ਜੀ। ਇੱਕ ਭੈਣ ਜੀ, ਇਹ ਜ਼ਰਾ ਵੱਡਾ ਸਾਈਜ਼, ਇਹ ਵੀ ਸਿੱਧੂ ਭਾਜੀ ਵਾਲੀ ਸ਼ਾਲ। ਉਹ ਸਾਡੇ ਕੋਲ ਅਠਾਰਾਂ ਪੀਸ ਵੀਰ ਜੀ ਲੈ ਕੇ ਗਿਆ ਤੇ ਬੜੀ ਫੇਮਸ ਆਂਦੀ ਹੋਈ ਹੈ। ਇਹ ਦੇਖੋ ਜੀ, ਬਹੁਤ ਜ਼ਬਰਦਸਤ ਜੇ ਫੁੱਲ। ਇਹ ਭੈਣ ਜੀ ਇੰਡੀਅਨ ਜੇ ਗਿਆਰਾਂ ਸੌ ਰੁਪਏ ਦੀ, ਉਹ ਭੈਣ ਜੀ ਅੱਠ ਸੌ ਰੁਪਏ ਦੀ ਇੰਡੀਅਨ ਨੀਚੇ ਵਾਲੀ। ਲੇਕਿਨ ਭੈਣ ਜੀ ਹਜ਼ਾਰ ਲੱਗੂਗਾ, ਬਿਲਕੁਲ ਜਾਇਜ਼। ਤੁਹਾਡੇ ਕੋਲ ਸੌ ਰੁਪਇਆ ਅਸੀਂ ਤੁਹਾਨੂੰ ਲੈਸ ਕਰੀਏ, ਸਾਡੇ ਦੋ ਸੌ ਅੱਸੀ ਹੁੰਦੇ ਨੇ ਲੈਸ, ਤੁਹਾਨੂੰ ਹਜ਼ਾਰ ਰੁਪਇਆ ਲਗਾ ਦਾਂਗੇ। ਮੈਂ ਭੈਣ ਵਾਲੀ ਪਹਿਲੀ ਵਾਰੀ ਸਾਡੇ ਕੋਲ ਆਏ ਨੇ। ਪਰ ਭੈਣ ਜੀ, ਇੱਕ ਇਹ ਚੀਜ਼ ਹੈ, ਇੱਕ ਇਹਦੇ ਚ ਬਰਾਊਨ ਧਾਗੇ ਵਾਲਾ। ਇਹ ਭੈਣ ਜੀ ਦੇਖਿਓ, ਇੱਕ ਇਹ ਵਾਲਾ, ਦੋ ਕਲਰ ਨੇ, ਵਾਈਟ ਤੇ ਬਰਾਊਨ, ਦੋਵੇਂ ਕਲਰ ਭੈਣ ਜੀ ਬੜੇ ਅੱਛੇ। ਇਹ ਮਸਲਾ ਹੋਰ ਬਾਰ ਮਾੜੀ ਨਹੀਂ ਹੈਗੀ, ਲੇਕਿਨ ਉਹ ਅਸੀਂ ਕਿਹਾ ਤਪੇਗੀ ਨਹੀਂ, ਠੰਡ ਸੂਤੀ ਹੁੰਦੀ ਹੈ ਨਾ ਚੀਜ਼, ਇਹ ਫਰਕ। ਸਾਨੂੰ ਰੇਟ ਸੇਮ ਹੀ ਆਇਆ ਜੀ।
ਭਾਜੀ ਘਰੇ ਜਾ ਕੇ ਵੀ ਇੰਨੇ ਪਿਆਰ ਨਾਲ ਬੋਲਦੇ ਕਿ ਉੱਥੇ ਜਾ ਕੇ ਖਿੱਚ ਜਾਂਦੇ ਆ?
ਨਾ ਨਾ, ਘਰੇ ਵੀ ਵੀਰ ਜੀ ਹਾਂਜੀ।
ਜੇ ਨਿਆਣੇ ਉਲਟ ਕਰਦੇ ਜਦੋਂ ਤੁਹਾਡੇ ਫੇਰ ਬੁੜੀ ਤੋਂ ਡਰਨਾ ਪੈਂਦਾ।
ਘਰੇ ਤੇ ਉਂਝ ਅਸੀਂ ਬੁੱਢੀਆਂ ਕੋਲੋਂ ਡਰਨਾ ਪੈਂਦਾ ਵੀਰ ਜੀ। ਇਹ ਵੇਖੋ ਭੈਣ ਜੀ, ਇਹ ਵੀ ਫੁਲਕਾਰੀ ਇਹ ਕਿੱਡੀ।
ਨਹੀਂ, ਜਦੋਂ ਨਿਆਣੇ ਇਲਤਾਂ ਕਰਦੇ ਤੁਹਾਡੇ ਫੇਰ ਹੈ ਭਾਜੀ, ਜੇ ਨਿਆਣੇ ਇਲਤਾਂ ਕਰਦੇ ਆ ਉਹਨਾਂ ਨੂੰ ਵੀ ਖਿੱਚ ਕੇ ਪੈਂਦੇ ਕਿ ਹੈਦੇ ਪਿਆਰ ਨਾਲ ਹੀ?
ਹਾਂਜੀ, ਉਹਨਾਂ ਨੂੰ ਪਿਆਰ ਨਾਲ ਵੀਰ ਜੀ। ਹਾਂਜੀ, ਨਿਆਣਿਆਂ ਨੂੰ ਮਾਂ ਫੇਰ ਵੀ ਸਗੋਂ ਮਾਰੇਗੀ ਤੇ ਅਸੀਂ ਨਹੀਂ ਕਦੀ, ਦਿਲ ਹੀ ਨਹੀਂ ਕਰਦਾ, ਨਹੀਂ ਹੌਸਲਾ ਨਹੀਂ ਪੈਂਦਾ ਬੱਚਿਆਂ ਨੂੰ।
ਹਾਂ। ਇਹ ਮੇਨ ਮਾਰਕੀਟ ਜੀ ਕਰਤਾਰਪੁਰ ਸਾਹਿਬ ਦੀ। ਇੱਥੇ ਜ਼ਿਆਦਾ ਡਰਾਈ ਫਰੂਟ ਦੀਆਂ, ਇੱਕ ਆ ਕੋਈ ਮੁਲਤਾਨੀ ਸੋਹਣ ਹਲਵਾ ਜਾਂ ਸੂਟ ਕੱਪੜੇ ਵਗੈਰਾ, ਜੁੱਤੀਆਂ ਜੁੱਤੀਆਂ ਸ਼ੋਪਾਂ ਆ।
ਲਓ ਜੀ, ਬੈਕ ਟੂ ਇੰਡੀਆ। ਕਿੱਥੇ ਆ ਉਹਦੇ ਭਾਰਤ ਵਿੱਚ ਤੁਹਾਡਾ ਸਵਾਗਤ ਹੈ।
ਹੈਲੋ ਗਾਇਸ, ਵੀਰੇ ਅਸੀਂ ਪਹੁੰਚਣ ਲੱਗੇ ਹਾਂ।
ਹਾਂਜੀ, ਇਹ ਲਾਈਨ ਆ ਗਈ ਸੀ ਜੀ ਬਾਰਡਰ ਵਾਲੀ, ਇਹਨੂੰ ਟੱਪ ਕੇ ਹੁਣ ਫੇਰ ਇੰਡੀਆ। ਲਓ ਜੀ, ਪਹੁੰਚ ਗਏ। Thanks for visit Shri ਕਰਤਾਰਪੁਰ ਸਾਹਿਬ.
ਤੇ ਰਣਜੀਤ ਸਿੰਘ ਦਾ ਰਾਜ ਕਾਫੀ ਉਹ ਜ਼ਿਆਦਾ ਪਾਕਿਸਤਾਨ ਚ ਹੈ। ਇੰਗਲੈਂਡ ਦੇ ਤੇਰਾਂ ਪਾਉਂਡ।